ਪਰ ਰਾਜਾ ਵਡਿੰਗ ਜੀ ਹੋਰਾਂ ਨੇ ਜਿਹੜੀ ਇੱਕ ਸ਼ਬਦਾਵਲੀ ਕਾਲਾ ਜਾ ਐਸਸੀ ਭਾਈਚਾਰੇ ਵਾਸਤੇ ਲਵ ਯੂਜ਼ ਕੀਤਾ ਨਾ ਬੜਾ ਅਤਰਾਜ ਜੀ ਬੜਾ ਮੰਨ ਦੇ ਵਿੱਚ ਗੁੱਸਾ ਜਿਸ ਗੱਲ ਨੂੰ ਲੈ ਕੇ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਤਿੰਨ ਤਿੰਨ ਚਾਰ ਚਾਰ ਵਾਰ ਐਮਐਲਏ ਐਮਪੀ ਬਣ ਕੇ ਹੁਣ ਲੁਧਿਆਣੇ ਤੋਂ ਮਨਿਸਟਰ ਬਣ ਪੰਜਾਬ ਸਰਕਾਰ ਦੇ ਵਿੱਚ ਔਰ ਇਹਨਾਂ ਨੂੰ ਪਤਾ ਹੀ ਨਹੀਂ ਕਿ ਅਗਰ ਦੇਸ਼ ਦਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਉਹ ਆਪਣੀ لیاقت ਦੇ ਸਿਰ ਤੇ ਗ੍ਰਹਿ ਮੰਤਰੀ ਬਣਿਆ ਜੀ ਉਹ ਇਸ ਕਰਕੇ ਨਹੀਂ ਬਣਿਆ ਕਿ ਉਹ ਐਸਸੀ ਸਮਾਜ ਦੇ ਵਿੱਚੋਂ ਸੀਗੇ ਭ੍ਰਾਸੀ ਸਮਾਜ ਨੂੰ ਇਸ ਕਰਕੇ ਉਭਾਰਨਾ ਕਿ ਜੀ ਉਹਨਾਂ ਨੂੰ ਚੱਕ ਕੇ ਕਾਂਗਰਸ ਪਾਰਟੀ ਨੇ ਦੇਖੋ ਕਿੰਨਾ ਵੱਡਾ ਰੁਤਬਾ ਦਿੱਤਾ ਹੈ ਜੀ ਠੀਕ ਹੈ ਜੀ ਬਹੁਤ ਧੰਨਵਾਦ I mm -hmm. ਇੱਕ ਕਾਂਗਰਸ ਸਰਕਾਰ ਦਾ ਪਰ ਇਹ ਲਫ਼ਜ਼ ਜਿਹੜਾ ਉਹਨਾਂ ਨੇ ਕਿਹਾ ਨਾ ਜੀ ਇਹ ਕਾਲਾ ਜਾ ਗਰੀਬ ਜਾ ਉਹਨੂੰ ਚੱਕ ਕੇ ਇਹ ਵੱਡੇ ਦੱਸ ਜੀ ਕੋਈ ਕੋਈ ਐਸਸੀ ਕੋਈ ਵਿਚਾਰਾ ਥੋੜਾ ਜੀ ਐਸਸੀ ਇੱਕ ਸਿਟੀਜ਼ਨ ਹੈ ਜੀ ਭਾਰਤ ਦੇਸ਼ ਦਾ ਉਹਦੇ ਕੋਲੇ ਰਾਈਟ ਹੈ ਜੀ ਆਪਣਾ ਸੰਵਿਧਾਨ ਦੇ ਵਿੱਚ ਲਿਖਿਆ ਹੈ ਜੀ ਸਾਰਾ ਕੁਝ ਠੀਕ ਹੈ ਜੀ ਅੱਜ ਅੱਜ ਨਾਬਾ ਸੀਟ ਰਿਜ਼ਰਵ ਹੈ ਜੀ ਇਸ ਸੰਵਿਧਾਨ ਮੁਤਾਬਕ ਰਿਜ਼ਰਵ ਹੈ ਜੀ ਇਹ ਕੋਈ ਕਿਸੇ ਦੇ ਕਹਿਣ ਤੇ ਜਾਂ ਤਰਸ ਦੇ ਆਧਾਰ ਤੇ ਹੋਣਾ ਰਿਜ਼ਰਵ ਹੈ ਜੀ ਸੋ ਇਹ ਜਿਹੜਾ ਸਿਸਟਮ ਹੈ ਨਾ ਜੀ ਸਾਡੇ ਸਮਾਜ ਦਾ ਉਹਦੇ ਵਿੱਚ ਐਸਸੀ ਸਮਾਜ ਦਾ ਬਹੁਤ ਵੱਡਾ ਯੋਗਦਾਨ ਹੈ ਜਿੰਨੀਆਂ ਸੜਕਾਂ ਬਣਦੀਆਂ ਨੇ ਜਿੰਨੀ ਖੇਤੀਬਾੜੀ ਹੋ ਰਹੀ ਆ ਜਿੰਨੀਆਂ ਫੈਕਟਰੀਆਂ ਚੱਲਦੀਆਂ ਨੇ ਜਿੰਨੇ ਲੇਬਰ ਦਾ ਕੰਮ ਆ ਜਿੰਨੇ ਵੱਡੇ ਵੱਡੇ ਆਪਾਂ ਬਿਲਡਿੰਗਾਂ ਦੇਖਦੇ ਆਂ ਵੱਡੇ ਵੱਡੇ ਸ਼ਹਿਰਾਂ 'ਚ ਜਿੰਨੀ ਢੋਟ ਹੋਈ ਆ ਜਿੰਨੇ ਟਰੱਕ ਡਰਾਈਵਰ ਸਾਡੇ ਭਰਾ ਜਿੰਨੇ ਕੰਮ ਕਰਦੇ ਨੇ ਸਾਰਾ ਉਹ ਆਪਣੇ ਉਹੀ ਲੋਕ ਨੇ ਜਿਹੜੇ ਜਿਹੜੇ ਰੋਜ਼ ਮਿਹਨਤ ਮਜ਼ਦੂਰੀ ਕਰਕੇ ਕਮਾਉਣ ਵਾਲੇ ਲੋਕ ਨੇ ਜੀ ਉਹਨਾਂ ਬਾਰੇ ਫਿਰ ਇਹਨਾਂ ਦੀ ਕੀ ਸੋਚ ਹੋਏਗੀ ਜੀ ਸੋ ਪਤਲਾ ਵੀ ਫੁੱਕਿਆ ਸੀ ਨਾਬਾ ਦੇ ਵਿੱਚ ਔਰ ਗੱਲਬਾਤ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਸਾਡੀ ਸਾਰੀ ਟੀਮ ਔਰ ਸਾਰੀ ਇਕੱਲਾ ਇਹਦੇ ਵਿੱਚ ਪੋਲਿਟੀਕਲ ਮਾਮਲਾ ਨਹੀਂ ਕੋਈ ਵੀ ਜੀ ਕਿਸੇ ਪਾਰਟੀ मामला ਨਹੀਂ ਹੈ ਇਹ ਮਾਮਲਾ ਤਾਂ ਪੰਜਾਬ ਦੇ ਜੁੜੇ ਗਰੀਬ ਲੋਕਾਂ ਦੀ ਮਾਨਸਿਕਤਾ ਪ੍ਰਤੀ ਸੋਚ ਨੂੰ ਉਜਾਗਰ ਕਰਨ ਵਾਲਾ ਜੀ ਕਿ ਕੈਸੀ ਉਹਨਾਂ ਦੀ ਸੋਚ ਹੋਏਗੀ ਕਿ ਕਿੰਨੇ ਕੁ ਮਾਨਸਿਕ ਰੋਗੀ ਹੋਣਗੇ ਜੋ ਜਿਨ੍ਹਾਂ ਦੇ ਜ਼ਹਿਨ ਦੇ ਵਿੱਚ ਇਹ ਗੱਲ ਬਸੀ ਪਈ ਹੈ ਕਿ ਜੀ ਐਸਸੀ ਜਿਹੜਾ ਜੀ ਉਹ ਗਰੀਬ ਜ ਹੈ ਜੀ ਕਾਲੇ ਜੇ ਰੰਗ ਦਾ ਹੈ ਜੀ ਵੱਡੇ ਦਿਸ ਯੂਨੀਵਰਸਿਟੀ ਦੇ ਸਰਤੇ ਤੇ ਮੇਰੇ ਵੋਟਾਂ ਵੀ ਲੈਂਦੇ ਰਹੇ ਨੇ ਜਿੱਤੇ ਵੀ ਰਹੇ ਨੇ ਬਿਲਕੁਲ ਜੀ ਕਿਉਂ ਨਹੀਂ ਜਿੱਤੇ ਰਹੇ ਜੀ ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ ਮੈਡਮ ਦਰੁਪਤੀ ਮੁਰਮੂ ਜੀ ਐਸਸੀ ਸਮਾਜ ਚੋਂ ਨੇ ਜੀ ਕਿੱਡੀ ਕਿੰਨੀ ਵੱਡੀ ਗੱਲ ਹੈ ਜੀ ਔਰ ਉਹ ਇਸ ਕਰਕੇ ਨਹੀਂ ਵੀ ਉਹ ਐਸਸੀ ਸਮਾਜ ਚੋਂ ਨੇ ਜੀ ਉਹ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਹੈ ਜੀ ਠੀਕ ਹੈ ਜੀ ਭੀਮਰਾਓਂ ਬੇਦਕਰ ਸਾਹਫਰਾ ਦਾ ਮੁਕਾਬਲਾ ਮੈਨੂੰ ਤੁਸੀਂ ਦੱਸੋ ਜੀ ਜਿੰਨੀਆਂ ਡਿਗਰੀਆਂ ਉਹਨਾਂ ਕੋਲੇ ਸੀਗੀਆਂ ਕਿਸੇ ਕੋਲੇ ਸੀਗੀਆਂ ਜੀ ਉਹ ਜਦੋਂ ਸਰਕਾਰ ਬਣੀ ਭਾਰਤ ਆਜ਼ਾਦ ਹੋਣ ਤੋਂ ਬਾਅਦ ਤਾਂ ਉਹਦੇ ਵਿੱਚੋਂ ਕਾਨੂੰਨ ਮੰਤਰੀ ਬਣੇ ਤੇ ਉਹ ਆਪਣੀ ਲਿਆਕਤ ਕਰਕੇ ਬਣੇ ਨੇ ਜੀ ਇਸ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ ਵੀ ਸੰਵਿਧਾਨ ਤੁਸੀਂ ਬਣਾਓ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਸੀ ਆਪਾਂ ਇਸ ਗੱਲ ਨੂੰ ਇਸ ਤਰੀਕੇ ਨਾਲ ਕਹਿਣਾ ਵੀ ਗਰੀਬ ਜੇ ਵਿਚਾਰੇ ਜੇ ਕਾਲੇ ਜੇ ਕੰਮ ਕਰਨ ਵਾਲੇ ਮਜ਼ਦੂਰ ਇਹਨਾਂ ਨੂੰ ਅਸੀਂ ਮੌਕਾ ਦਿੱਤਾ ਇਹਦਾ ਮਤਲਬ ਕੀ ਬਣਦਾ ਜੀ ਇਹ ਇਹ ਤਾਂ ਸਰਾਸਰ ਬਹੁਤ ਗਲਤ ਹੈ ਜੀ ਬਾਕੀ ਜਿਹੜੀ ਕੋਈ ਤੁਸੀਂ ਕਹਿੰਦੇ ਹੋ ਵੀ ਕੋਈ ਧਮਕੀ ਦਿੱਤੀ ਹੈ ਇਹ ਬਿਲਕੁਲ ਇਹ ਮਤਲਬ ਇਦਾਂ ਦੀ ਕੋਈ ਗਲਤ ਹਰਕਤ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ ਬੇਸ਼ੱਕ ਉਹਨਾਂ ਨੇ ਗਲਤ ਬੋਲਿਆ ਪਰ ਇੱਕ ਲੀਡਰ ਨੇ ਕਿਸੇ ਪਾਰਟੀ ਦੇ ਔਰ ਲਾ ਐਂਡ ਆਰਡਰ ਜਿਹੜਾ ਮੁੱਖ ਮੰਤਰੀ ਸਾਫ ਕੋਰੀ ਖੁਦ ਦੇਖ ਰਹੇ ਨੇ ਔਰ ਉਹਦੀ ਪ੍ਰੋਪਰ ਤਹਿਕੀਕਤ ਕਰ ਲੈਣਗੇ ਪਰ ਰਾਜਾ ਵਡਿੰਗ ਜੀ ਹੋਰਾਂ ਨੇ ਜਿਹੜੀ ਇੱਕ ਸ਼ਬਦਾਵਲੀ ਕਾਲਾ ਜਾ ਐਸਸੀ ਭਾਈ ਚਾਰੇ ਵਾਸਤੇ ਲਵ ਯੂਜ਼ ਕੀਤਾ ਨਾ ਬੜਾ ਅਤਰਾਜ ਦਿੱਤੇ ਜੀ ਬੜਾ ਮੰਨ ਦੇ ਵਿੱਚ ਗੁੱਸਾ ਜਿਸ ਗੱਲ ਨੂੰ ਲੈ ਕੇ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਤਿੰਨ ਤਿੰਨ ਚਾਰ ਚਾਰ ਵਾਰ ਐਮਐਲਏ ਐਮਪੀ ਬਣ ਕੇ ਹੁਣ ਲੁਧਿਆਣੇ ਤੋਂ ਮੰ minister ਬਣ ਪੰਜਾਬ ਸਰਕਾਰ ਦੇ ਵਿੱਚ ਔਰ ਇਹਨਾਂ ਨੂੰ ਪਤਾ ਹੀ ਨਹੀਂ ਕਿ ਅਗਰ ਦੇਸ਼ ਦਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਉਹ ਆਪਣੀ ਲਿਆਕਤ ਦੇ ਸਿਰ ਤੇ ਗ੍ਰਹਿ ਮੰਤਰੀ ਬਣਿਆ ਜੀ ਉਹ ਇਸ ਕਰਕੇ ਨਹੀਂ ਬਣਿਆ ਕਿ ਉਹ ਐਸਸੀ ਸਮਾਜ ਦੇ ਵਿੱਚੋਂ ਸੀਗੇ ਭਰਾਸੀ ਸਮਾਜ ਨੂੰ ਇਸ ਕਰਕੇ ਉਭਾਰਨਾ ਕਿ ਜੀ ਉਹਨਾਂ ਨੂੰ ਚੱਕ ਕੇ ਕਾਂਗਰਸ ਪਾਰਟੀ ਨੇ ਦੇਖੋ ਕਿੰਨਾ ਵੱਡਾ ਰੁਤਬਾ ਦਿੱਤਾ ਹੈ ਜੀ ਠੀਕ ਹੈ ਜੀ ਬਹੁਤ ਧੰਨਵਾਦ